ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਵਾਰਾਂ ਤੇ ਵਧੀਕ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 1413 ਅੰਗ ਤੇ ਆਪਣੀ ਸੰਥਿਆ ਚੱਲ ਰਹੀ ਹੈ ਤੇ ਇਹ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਸੀ। ਅੱਗੇ ਸ਼ੁਰੂ ਹੁੰਦਾ ਹੈ, ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੈ ਆਕਾਸ਼। ਚੜਿਆ ਜਿਹੜਾ ਸੰਗਤ ਜੀ ਪਾਠ ਹੈ ਭਾਰਾ ਕਰਨਾ ਹੈ। ਚੜਿਆ ਦਸਵੈ, ਦਸਵੇਂ ਨਹੀਂ ਪੜਨਾ, ਦਸਵੈ ਦਲਾਵਾਂ ਦੇ ਨਾਲ ਆਕਾਸ਼, ਆਕਾਸ਼ ਨਹੀਂ ਕਹਿ ਦੇਣਾ, ਆਕਾਸ਼। ਤਿੱਥੈ ਊਂਗ ਨਾ ਭੁਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ। ਨਾਨਕ ਦੁਖ ਸੁਖ ਵਿਆਪਤ ਨਹੀਂ, ਜਿੱਥੈ, ਜਿੱਥੇ ਨਹੀਂ ਪੜ੍ਹ ਦੇਣਾ, ਜਿੱਥੈ ਦਲਾਵਾਂ ਦੇ ਨਾਲ। ਆਤਮ ਰਾਮ ਪ੍ਰਗਾਸ। ਕਾਮ ਕ੍ਰੋਧ ਕਾ ਚੋਲੜਾ ਸਭ ਗਲ ਆਏ ਪਾਏ, ਇਹਨੂੰ ਗੱਲ ਨਹੀਂ ਕਹਿ ਦੇਣਾ, ਗਲ ਪੋਲਾ, ਸਭ ਗਲ ਆਏ ਪਾਏ। ਇੱਕ ਉਪਜੈ ਹੈ ਇੱਕ ਬਿਨਸ ਜਾਹੇ, ਹੁਕਮੇ ਆਵੈ ਜਾਏ। ਜੰਮਨ ਮਰਨ ਨਾ ਚੁੱਕਈ, ਰੰਗ ਲੱਗਾ ਦੂਜੈ ਭਾਏ। ਦੂਜੇ ਨਹੀਂ ਪੜ੍ਹ ਦੇਣਾ, ਦੂਜੈ ਦਲਾਵਾਂ ਦੇ ਨਾਲ। ਬੰਧਨ ਬੰਧ ਭਵਾਈਅਨ, ਕਰਨਾ ਕਛੂ ਨਾ ਜਾਏ। ਜਿਨ ਕੋ ਕਿਰਪਾ ਧਾਰੀਅਨ, ਤਿਨਾ ਸਤਿਗੁਰ ਮਿਲਿਆ ਆਏ। ਸਤਿਗੁਰ ਮਿਲੇ ਉਲਟੀ ਭਈ, ਮਰ ਜੀਵਿਆ ਸਹਿਜ ਸੁਭਾਏ। ਨਾਨਕ ਭਗਤੀ ਰਤਿਆ, ਹਰ ਹਰ ਨਾਮ ਸਮਾਏ। ਮਨਮੁਖ ਚੰਚਲ ਮਤ ਹੈ, ਅੰਤਰ ਬਹੁਤ ਚਤੁਰਾਈ। ਕੀਤਾ ਕਰਤਿਆ ਬਿਰਥਾ ਗਿਆ, ਇੱਕ ਤਿਲ ਥਾਏ ਨਾ ਪਾਈ। ਤਿਲ ਨਹੀਂ ਕਹਿ ਦੇਣਾ, ਤਿਲ ਥਾਏ ਨਾ ਪਾਈ। ਪੁੰਨ ਦਾਨ ਜੋ ਬੀਜਦੇ, ਸਭ ਧਰਮ ਰਾਏ ਕੈ ਜਾਈ। ਬਿਨ ਸਤਿਗੁਰੂ ਜਮ ਕਾਲ ਨਾ ਛੋਡਈ। ਦੂਜੈ ਦਲਾਵਾਂ ਦੇ ਨਾਲ ਦੂਜੈ ਭਾਏ ਖੁਆਈ, ਜੋਬਨ ਜਾਂਦਾ ਨਦਰ ਨਾ ਆਵਈ। ਜਰ ਪਹੁੰਚੈ, ਪਹੁੰਚੇ ਨਹੀਂ ਪੜ੍ਹ ਦੇਣਾ, ਪਹੁੰਚੇ ਪੜਾਂਗੇ ਤੇ ਇੱਕ ਲਾਂ ਲੱਗੇਗੀ, ਇੱਥੇ ਲੱਗੀ ਆ ਦੋ ਦਲਾਵਾਂ, ਪਹੁੰਚੈ ਚੱਚੇ ਦਲਾਵਾਂ। ਪਹੁੰਚੈ ਮਰ ਜਾਈ। ਪੁੱਤ ਕਲਤ ਮੋਹ ਹੇਤ ਹੈ, ਕਲਤ ਪੜਨਾ ਨੂੰ ਕਲਤ ਨਹੀਂ ਕਹਿ ਦੇਣਾ। ਇੱਥੇ ਸੰਗਤ ਜੀ ਅਦਕ ਲਾ ਕੇ ਉਚਾਰਨ ਹੋਵੇਗਾ ਕਲਤ। ਪੁੱਤ ਕਲਤ ਮੋਹ ਹੇਤ ਹੈ, ਅੰਤ ਬੇਲੀ ਕੋ ਨਾ ਸਖਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਨਾਉ ਵਸੈ ਮਨ ਆਏ। ਵਸੇ ਨਹੀਂ ਪੜ੍ਹ ਦੇਣਾ, ਵਸੈ ਦਲਾਵਾਂ ਦੇ ਨਾਲ। ਨਾਨਕ ਸੇ ਵੱਡੇ ਵੱਡ ਭਾਗੀ, ਜੇ ਗੁਰਮੁਖ ਨਾਮ ਸਮਾਈ। ਮਨਮੁਖ ਨਾਮ ਨਾ ਚੇਤਨੀ, ਬਿਨ ਨਾਵੈ, ਨਾਵੈ ਦਲਾਵਾਂ ਦੇ ਨਾਲ ਨਾਵੈ ਦੁਖ ਰੋਏ। ਸੰਗਤ ਜੀ, ਆਪਾਂ ਜਦੋਂ ਗੁਰਬਾਣੀ ਦਾ ਉਚਾਰਨ ਕਰਦੇ ਹਾਂ, ਬਹੁਤੀਆਂ ਸੰਗਤਾਂ ਜਿਹੜੀਆਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ, ਚੰਗੀ ਗੱਲ ਕਰਨਾ ਚਾਹੀਦਾ ਹੈ, ਪਰ ਦਲਾਵਾਂ ਨਹੀਂ ਲਾਉਂਦੀਆਂ, ਇੱਕ ਲਾਂ ਦੇ ਨਾਲ ਹੀ ਉਚਾਰਨ ਕਰ ਜਾਂਦੀਆਂ। ਸੋ ਧਿਆਨ ਰੱਖਣਾ, ਜਿੱਥੇ ਦੋ ਦਲਾਵਾਂ ਆਵੇ, ਦੋ ਦਲਾਵਾਂ ਦੀ ਆਵਾਜ਼ ਉਚਾਰਨ ਕਰਨੀ ਹੈ। ਨਾਵੈ ਦੁਖ ਰੋਏ। ਆਤਮਾ ਰਾਮ ਨਾ ਪੂਜਨੀ, ਦੂਜੈ ਕਿਉ ਸੁਖ ਹੋਏ। ਹਉਮੈ ਅੰਤਰ ਮੈਲ ਹੈ, ਸ਼ਬਦ ਨਾ ਕਾਢ ਹੈ ਧੋਏ। ਨਾਨਕ ਬਿਨ ਨਾਵੈ ਮੈਲਿਆ ਮੋਏ, ਜਨਮ ਪਦਾਰਥ ਖੋਏ। ਮਨਮੁਖ ਬੋਲੇ ਅੰਧਲੇ, ਮਨਮੁਖ ਬੋਲੇ ਅੰਧਲੇ, ਤਿਸ ਮੈਂ ਅਗਨੀ ਕਾ ਵਾਸ। ਬਾਣੀ ਸੁਰਤ ਨਾ ਬੁੱਝਣੀ, ਸ਼ਬਦ ਨਾ ਕਰਹਿ ਪ੍ਰਗਾਸ। ਉਹਨਾਂ ਆਪਣੇ ਅੰਦਰ ਸੁਧ ਨਹੀਂ, ਨਹੀਂ ਤੇ ਆਣ ਕੇ ਰੁਕਣਾ। ਗੁਰ ਬਚਨ ਨਾ ਕਰਹਿ ਵਿਸਾਸ, ਗਿਆਨੀਆਂ ਅੰਦਰ ਗੁਰ ਸ਼ਬਦ ਹੈ। ਨਿਤ ਹਰ ਲਿਵ ਸਦਾ ਵਿਗਾਸ, ਹਰ ਗਿਆਨੀਆਂ ਕੀ ਰਖਦਾ, ਹਉ ਸਦ ਬਲਿਹਾਰੀ ਤਾਸ। ਗੁਰਮੁਖ ਜੋ ਹਰ ਸੇਵਦੇ, ਸੇਵਦੇ ਜਨ ਨਾਨਕ ਤਾ ਕਾ ਦਾਸ। ਮਾਇਆ ਭੁਯੰਗਮ, ਭੁਯੰਗਮ ਭੱਬੇ ਔਂਕੜ ਈੜੀ ਸਿਹਾਰੀ ਸੰਬੰਧਕ ਲਾ ਕੇ ਉਚਾਰਨ ਕਰਨੀ ਹੈ। ਇਸ ਦਾ ਸੌਖਾ ਉਚਾਰਨ ਹੋਵੇਗਾ। ਭੱਬੇ ਔਂਕੜ ਈੜੀ ਸਿਹਾਰੀ ਭੋਏ, ਐ ਟਿੱਪੀ ਗੱਗਾ ਤੇ ਮੰਮਾ, ਅੰਗਮ ਭੁਯੰਗਮ, ਫਿਰ ਇਕੱਠਾ ਜੋੜ ਕਰਕੇ ਪੜ੍ਹ ਦੇਣਾ ਭੁਯੰਗਮ। ਸਰਪ ਹੈ ਜਗ ਘੇਰਿਆ ਬਿਖ ਮਾਏ, ਬਿਖ ਕਾ ਮਾਰਨ ਹਰ ਨਾਮ ਹੈ। ਗੁਰ ਗਰੜ, ਗਰੜ ਧਿਆਨ ਰੱਖਣਾ, ਰਾਰੇ ਔਂਕੜ ਲੱਗਾ ਤੇ ਰਾੜੇ ਦੀ ਆਵਾਜ਼ ਉਚਾਰਨ ਹੋਵੇ। ਗਰੜ ਸ਼ਬਦ ਮੁਖ ਪਾਏ, ਜਿਨ ਕੋ ਪੂਰਬ ਲਿਖਿਆ, ਤਿਨ ਸਤਿਗੁਰ ਮਿਲਿਆ ਆਏ। ਮਿਲ ਸਤਿਗੁਰ ਨਿਰਮਲ ਹੋਇਆ, ਬਿਖ ਹਉਮੈ ਗਿਆ ਬਲਾਏ। ਗੁਰਮੁਖਾ ਕੇ ਮੁਖ ਉਜਲੇ, ਹਰ ਦਰਗਹਿ ਸੋਭਾ ਪਾਏ। ਜਨ ਨਾਨਕ ਸਦਾ ਕੁਰਬਾਨ ਤਿਨ, ਜੋ ਚਾਲਹਿ ਸਤਿਗੁਰ ਭਾਏ। ਸਤਿਗੁਰ ਪੁਰਖ ਨਿਰਵੈਰ ਹੈ ਨਿਤ ਹਿਰਦੈ, ਹਿਰਦੇ ਨਹੀਂ ਪੜ੍ਹ ਦੇਣਾ, ਹਿਰਦੈ ਦਲਾਵਾਂ ਦੇ ਨਾਲ। ਹਰ ਲਿਵ ਲਾਏ ਨਿਰਵੈਰੈ। ਹੁਣ ਸੰਗਤ ਜੀ, ਇੱਥੇ ਵਾਵੇ ਨੂੰ ਦਲਾਵਾਂ ਲੱਗੀਆਂ, ਰਾਰੇ ਨੂੰ ਵੀ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਨਿਰਵੈਰੈ ਨਾਲ ਵੈਰ ਰਚਾਏ ਦਾ ਆਪਣੇ, ਆਪਣਾ ਇਹਨੂੰ ਲੰਮਾ ਨਹੀਂ ਪੜ੍ਹਨਾ, ਕੰਨੇ ਤੋਂ ਰਹਿਤ ਹੈ। ਆਪਣੇ ਘਰ ਲੋਕੀ ਲਾਏ, ਅੰਤਰ ਕ੍ਰੋਧ ਅਹੰਕਾਰ ਹੈ। ਅਨ ਦਿਨ ਜਲੈ ਸਦਾ ਦੁੱਖ ਪਾਏ, ਜਲੈ ਦਲਾਵਾਂ ਦੇ ਨਾਲ। ਕੂੜ ਬੋਲ ਬੋਲ ਨਿਤ ਭੌਂਕਦੇ, ਭੌਂਕਦੇ ਪੜ੍ਹਨਾ।
ਕਈ ਸੰਗਤਾਂ ਬਿੰਦੀ ਲਾ ਕੇ ਉਚਾਰਨ ਕਰ ਜਾਂਦੀਆਂ। ਕੂੜ ਬੋਲ ਬੋਲ ਨਿਤ ਭੋਗਦੇ ਬਿਖ ਖਾਧੇ ਦੂਜੈ ਭਾਏ, ਦੂਜੇ ਨਹੀਂ ਪੜਨਾ, ਦੂਜੈ ਜੱਜੇ ਦਲਾਵਾਂ। ਬਿਖ ਮਾਇਆ ਕਾਰਨ ਭਰਮ ਦੇ ਫਿਰ ਘਰ ਘਰ ਪਤ ਗਵਾਏ। ਬੇਸੁਆ ਕੇਰੇ ਪੂਤ ਜੋ, ਬੇਸੁਆ ਬੱਬੇ ਲਾਂ ਸੱਸੇ ਔਂਕੜ ਐੜੇ ਕੰਨਾ। ਬੇਸੁਆ ਕੇਰੇ ਪੂਤ ਜਿਉ ਪਿਤਾ ਨਾਮ ਤਿਸ ਜਾਏ, ਹਰ ਹਰ ਨਾਮ ਨਾ ਚੇਤਣੀ। ਕਰਤੈ ਆਪ ਖੁਆਏ, ਹਰ ਗੁਰਮੁਖ ਕਿਰਪਾ ਧਾਰੀਅਨ। ਜਨ ਵਿਛੁੜੇ, ਵਿਛੁੜੇ ਛੱਛੇ ਨੂੰ ਔਂਕੜ ਲੱਗਾ ਉਚਾਰਨ ਹੋਵੇਗਾ, ਵਿਛੁੜੇ ਆਪ ਮਿਲਾਏ। ਜਨ ਨਾਨਕ ਤਿਸ ਬਲਿਹਾਰਣੈ ਜੋ ਸਤਿਗੁਰ ਲਾਗੇ ਪਾਏ। ਨਾਮ ਲੱਗੇ ਸੇ ਊਬਰੇ ਬਿਨ ਨਾਵੈ ਜਮਪੁਰ ਜਾਹੇ, ਨਾਨਕ ਬਿਨ ਨਾਵੈ ਸੁਖ ਨਹੀਂ ਆਏ ਗਏ ਪਛੁਤਾਹੇ। ਚਿੰਤਾ ਧਾਵਤ ਰਹਿ ਗਏ ਤਾਂ ਮਨ ਭਇਆ ਆਨੰਦ, ਗੁਰ ਪ੍ਰਸਾਦੀ ਬੁਝੀਐ ਸਾ ਧਨ ਸੁੱਤੀ ਨਿਚਿੰਦ। ਜਿਨ ਕੋ ਪੂਰਬ ਲਿਖਿਆ ਤਿਨਾ ਭੇਟਿਆ ਗੁਰ ਗੋਵਿੰਦ, ਨਾਨਕ ਸਹਿਜੇ ਮਿਲ ਰਹੇ ਹਰ ਪਾਇਆ ਪਰਮਾਨੰਦ। ਸਤਿਗੁਰ ਸੇਵਣ ਆਪਣਾ ਗੁਰ ਸਬਦੀ ਵਿਚਾਰ, ਸਤਿਗੁਰ ਕਾ ਭਾਣਾ ਮੰਨ ਲਈ ਲੈਣ, ਮੰਨ ਲੈਣ ਹਰ ਨਾਮ ਰਖੈ ਉਰ ਧਾਰ। ਐਥੈ ਓਥੈ, ਧਿਆਨ ਰੱਖਣਾ ਇੱਥੇ ਦਲਾਵਾਂ ਦੇ ਨਾਲ। ਐਥੈ ਓਥੈ ਮੰਨਿਆਨ ਹਰ ਨਾਮ ਲੱਗੇ ਵਾਪਾਰ, ਗੁਰਮੁਖ ਸ਼ਬਦ ਸੰਜਾਪਤੇ। ਹੁਣ ਸੰਗਤ ਜੀ ਇੱਥੇ ਨੰਨ੍ਹਾ ਲੱਗਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਸੰਜਾਪਤੇ ਤਿਤ ਸਾਚੈ ਦਰਬਾਰ, ਸਾਚੇ ਨਹੀਂ ਪੜਨਾ। ਸੱਚਾ ਸੌਦਾ ਖਰਚ ਸੱਚ ਅੰਤਰ ਪ੍ਰੇਮ ਪਿਆਰ, ਜਮ ਕਾਲ ਨੇੜ ਨਾ ਆਵਈ ਆ ਬਖਸ਼ੇ ਕਰਤਾਰ। ਨਾਨਕ ਨਾਮ ਰਤੇ ਸੇ ਧਨਵੰਤ ਹੈਨ, ਨਿਰਤਨ ਹੋਰ ਸੰਸਾਰ। ਜਨ ਕੀ ਟੇਕ ਹਰ ਨਾਮ, ਹਰ ਬਿਨ ਨਾਵੈ ਠਵਰ ਨਾ ਠਾਉ। ਗੁਰਮਤਿ ਨਾਉ ਮਨ ਵਸੈ, ਸਹਿਜੇ ਸਹਿਜ ਸੁਭਾਉ। ਵਡਭਾਗੀ ਨਾਮ ਧਿਆਇਆ, ਅਹਨਿਸ ਲਾਗਾ ਭਾਉ। ਜਨ ਨਾਨਕ ਮੰਗੈ ਧੂੜ ਤਿਨ ਹਉ ਸਦ ਕੁਰਬਾਣੈ ਜਾਉ। ਲੱਖ ਕਸ ਕੇ ਬੋਲਣਾ, ਲੱਖ 84 ਮੇਦਨੀ ਤਿਸਨਾ ਜਲਤੀ ਕਰੇ ਪੁਕਾਰ। ਇਹੋ ਮੋਹ ਮਾਇਆ ਸਭ ਪਸਰਿਆ, ਨਾਲ ਚੱਲੇ ਨਾ ਅੰਤੀ ਵਾਰ। ਬਿਨ ਹਰ ਸਾਂਤ ਨ ਆਵਈ, ਕਿਸ ਆਗੈ ਕਰੀ ਪੁਕਾਰ। ਵਡਭਾਗੀ ਸਤਿਗੁਰ ਪਾਇਆ, ਬੂਝਿਆ ਬ੍ਰਹਮ ਵਿਚਾਰ। ਤਿਸਨਾ ਅਗਨ ਸਭ ਬੁਝ ਗਈ, ਜਨ ਨਾਨਕ ਹਰ ਉਰ ਧਾਰ। ਅਸੀਂ ਖਤੇ ਬਹੁਤ ਕਮਾਵਦੇ। ਸੰਗਤ ਜੀ ਖੱਤੇ ਨਹੀਂ ਕਹਿ ਦੇਣਾ, ਖਤੇ ਕਹਿਣਾ, ਪੋਲਾ ਪੜਨਾ ਖਤੇ। ਬਹੁਤ ਕਮਾਵਦੇ ਅੰਤ ਨਾ ਪਾਰਾਵਾਰ, ਕਰ ਕਿਰਪਾ ਹਰ ਕਿਰਪਾ ਕਰ ਕੈ ਬਖਸ਼ ਲੈਹੋ, ਲੇਹੋ ਨਹੀਂ ਪੜ੍ਹਨਾ, ਲੈਹੋ, ਲੱਲੇ ਦੁਲਾਵਾਂ। ਲੈਹੋ, ਹਉ ਪਾਪੀ ਬੜ ਗੁਨਹਗਾਰ। ਹਰ ਜੀਉ ਲੇਖੈ ਵਾਰ ਨ ਆਵਈ, ਤੂੰ ਬਖਸ਼ ਮਿਲਾਵਣ ਹਾਰ। ਗੁਰ ਤੁਠੈ ਹਰ ਪ੍ਰਭ ਮੇਲਿਆ, ਸਭ ਕਿਲਵਿਖ ਕਟ ਵਿਕਾਰ। ਜਿਨ੍ਹਾਂ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਵਿਛੜ ਵਿਛੜ ਜੋ ਮਿਲੇ, ਔਂਕੜ ਲਾ ਕੇ, ਵਿਛੜ ਵਿਛੜ ਜੋ ਮਿਲੇ ਸਤਿਗੁਰ ਕੇ ਭੈ ਭਾਏ। ਜਨਮ ਮਰਨ ਨਿਹਚਲ ਭਏ, ਗੁਰਮੁਖ ਨਾਮ ਧਿਆਏ। ਗੁਰ ਸਾਧੂ ਸੰਗਤ ਮਿਲੈ, ਹੀਰੇ ਰਤਨ ਲਭੰਨ, ਲਭੰਨ ਭਾਰਾ। ਨਾਨਕ ਲਾਲ ਅਮੋਲਕਾ, ਗੁਰਮੁਖ ਖੋਜ ਲਹੰਨ। ਲਹੰਨ ਵੀ ਭਾਰਾ ਤੇ ਲਭੰਨ ਵੀ ਭਾਰਾ, ਧਿਆਨ ਰੱਖਣਾ, ਥੱਲੇ ਹਲੰਤ ਲੱਗੀ। ਸੋ ਸੰਗਤ ਜੀ, 30 ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।